104 ਭਾਰਤੀਆਂ ਨੂੰ ਅਮਰੀਕਾ ਦੇ ਵੱਲੋਂ ਜਿੱਥੇ ਡਿਪੋਰਟ ਕੀਤਾ ਗਿਆ ਉਸ ਦੇ ਵਿੱਚ ਕਈ ਪੰਜਾਬੀ ਵੀ ਸ਼ਾਮਿਲ ਨੇ ਤੇ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਜਗਰਾਉ ਤੋਂ ਸਾਹਮਣੇ ਆਇਆ ਹੈ ਜਿੱਥੇ ਦੀ ਇੱਕ ਲੜਕੀ ਨੂੰ ਅਮਰੀਕਾ ਦੇ ਵੱਲੋਂ ਡਿਪੋਰਟ ਕੀਤਾ ਗਿਆ ਹਾਲਾਂਕਿ ਇਸ ਲੜਕੀ ਦੇ ਵੱਲੋਂ ਦਾਵਾ ਕੀਤਾ ਜਾ ਰਿਹਾ ਨਾ ਤਾਂ ਉਹ ਇੱਥੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਈ ਸੀ ਅਤੇ ਨਾ ਹੀ ਉੱਥੇ ਜਾ ਕੇ ਇਸਨੇ ਕੋਈ ਕ੍ਰਾਈਮ ਕੀਤਾ ਸੀ ਸਿਰਫ ਇਸ ਦਾ ਕਸੂਰ ਇਹ ਸੀ ਕਿ ਇਹ ਅਮਰੀਕਾ ਦੇ ਵਿੱਚ ਘੁੰਮ ਰਹੀ ਸੀ ਤੇ ਉੱਥੋਂ ਹੀ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਸਿੱਧਾ ਹੀ ਜਹਾਜ਼ 'ਚ ਬਿਠਾ ਕੇ ਭਾਰਤ ਦੇ ਵੱਲ ਤੋਰ ਦਿੱਤਾ ਅਤੇ ਸਿਰਫ ਇਹੀ ਕਿਹਾ ਗਿਆ ਕਿ ਤੁਹਾਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਤਾਂ ਦੱਸ ਦਈਏ ਕਿ ਲੜਕੀ ਦੇ ਵੱਲੋਂ ਇਹ ਖੁਦ ਗੱਲ ਕਹੀ ਗਈ ਹੈ ਕਿ ਹਾਲੇ ਵੀ ਉਸ ਦੇ ਕੋਲ ਜੋ 2 ਸਾਲ ਦਾ ਵੀਜ਼ਾ ਉਹ ਬਚਿਆ ਹੋਇਆ ਹੈ ਤੇ ਨਾਲ ਹੀ ਉਸ ਦੇ ਕੋਲ ਸਾਰੇ ਵੈਲਿਡ ਡਾਕੂਮੈਂਟ ਵੀ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਕਦੇ ਵੀ ਉਸ ਨੂੰ ਡਿਪੋਰਟ ਨਹੀਂ ਸੀ ਕੀਤਾ ਜਾ ਸਕਦਾ ਪਰ ਹੁਣ ਇਹ ਕਿਵੇਂ ਸੰਭਵ ਹੋਇਆ ਇਸ ਦੇ ਬਾਰੇ ਹੁਣ ਲੜਕੀ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਕਿ ਉਸ ਨੂੰ ਦੱਸਿਆ ਜਾਵੇ ਕਿ ਡਿਪੋਰਟ ਕਿਤਾ ਕਿਉਂ ਗਿਆ ਤਾਂ ਜਗਰਾਉ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਲੜਕੀ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਮੇਰਾ ਨਾਮ ਮੁਸਕਾਨ ਹੈ ਮੈਂ ਯੂਕੇ 5 ਜਨਵਰੀ 2024 ਨੂੰ ਗਈ ਸੀ ਸਟੱਡੀ ਵੀਜ਼ਾ ਸੀ ਮੇਰਾ ਮੈਯੂਕੇ ਵੈਲਿਡ ਸੀ ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਣਗੇ ਉਹ ਤੁਹਾਨੂੰ ਲੈ ਕੇ ਜਾਣਗੇ ਤੇ ਅਸੀਂ ਵੀ ਵੇਟ ਕੀਤਾ ਸਾਨੂੰ ਖੁਦ ਆਏ ਲੈ ਕੇ ਗਏ ਸਾਨੂੰ ਬਹੁਤ ਦੇ ਬਿਹੇਵ ਕੀਤਾ ਉੱਥੇ ਜਾ ਕੇ ਤੇ ਥੋੜੇ ਦਿਨ ਬਾਅਦ ਇਸਨ 10 ਦਿਨ ਉਹਨਾਂ ਨੇ ਰੱਖਿਆ ਬਹੁਤ ਧਿਆਨ ਰੱਖਿਆ ਤੇ 10 ਦਿਨ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਸ ਛੱਡਤਾ ਤੇ ਕਹਿੰਦਾ ਤੁਸੀਂ ਰਿਪੋਰਟ ਅਸ ਤਾਂ ਕੁਝ ਕੀਤਾ ਵੀ ਨਹੀਂ ਬਿਨਾਂ ਗੱਲ ਤੋਂ ਆ ਗਏ ਤੇ ਪੇਜਬੰਦ ਤੁਹਾਨੂੰ ਕੋਲ ਲੈਣ ਆਇਆ ਸੀਗਾ ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਵੀ ਕਿਉਂ ਤੁਹਾਨੂੰ ਉੱਧਰ ਲੈ ਕੇ ਚੱਲੇ ਆਇਆ ਜਾਂ ਕਿਸ ਤਰ੍ਹਾਂ ਨਹੀਂ ਉਹਨਾਂ ਨੇ ਸਾਨੂੰ ਕੁਝ ਵੀ ਨਹੀਂ ਦੱਸਿਆ ਸਿਰਫ ਸਹੀ ਵੇਟ ਕੀਤੀ ਉਹ ਆਏ ਸਾਨੂੰ ਬਿਠਾਇਆ ਬੱਸ 'ਚ ਤੇ ਲੈ ਕੇ ਗਏ ਸਾਨੂੰ ਕੈਲੀਫੋਰਨੀਆ ਪੁਲਿਸ ਵਾਲੇ ਲੈਣ ਆਏ ਸੀ ਤੇ ਸਾਨੂੰ ਉਹਨਾਂ ਨੇ ਬਹੁਤ ਦੇ ਬੇਵਕੀ ਤੇ ਸਾਨੂੰ ਬੱਸ 'ਚ ਬਿਠਾਇਆ ਆਰਾਮ ਨਾਲ ਸਾਡੇ ਬੈਗ ਰੱਖੇ ਤੇ ਉਹ ਬਾਅਦ ਚ ਸਾਨੂੰ ਇਟਲੀ ਆਇਆ ਇਸ ਦਾ ਸ਼ੌਕਾ ਬਿਨਾ ਵਾਪਸ ਇੰਡੀਆ ਆ ਗਏ ਸੀ ਮੈਨੂੰ ਤੁਹਾਨੂੰ ਕੁਝ ਵੀ ਨਹੀਂ ਦੱਸਿਆ ਕਿ ਉਹਨਾਂ ਕਿੱਥੇ ਲੈ ਕੇ ਚਲੇ ਨਹੀਂ ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟਸ ਬਿਠਾਇਆ ਫਲਾਈਟਸ ਵੀ ਨਹੀਂ ਸਾਨੂੰ ਦੱਸਿਆ ਤੁਸੀਂ ਵਾਪਸ ਇੰਡੀਆ ਆ ਰਹੇ ਹਾਂ ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਸੀ ਇੰਡੀਆ ਵਾਪਸ ਆ ਗਏ ਜਦੋਂ ਇੱਥੇ ਲੈਂਡ ਹੋਏ ਮੈਂ ਕੀ ਤੁਸੀਂ ਕਹਿੰਦੇ ਹੋ ਕਿ ਮਤਲਬ ਅਪੀਲ ਕੀ ਕਰਦੇ ਹੋ ਸਰਕਾਰਾਂ ਨੂੰ ਵੀ ਤੁਹਾਨੂੰ ਕਿੰਨਾ ਤੱਕਾ ਹੋ ਗਿਆ ਤੱਕਾ ਤਾਂ ਵੀਰੇ ਸਾਰਾ ਤੱਕਾ ਹੀ ਗਿਆ ਹੈ ਬਿਨਾਂ ਗੱਲ ਤੋਂ ਅਸੀਂ ਵਾਪਸ ਆ ਗਏ ਸੜਕੋ ਵੈਲਿਡ ਵੀਜ਼ਾ ਸੀ ਸੀ ਲੀਗਲ ਗਏ ਅਸੀਂ ਕੋਈ ਬਾਰਡਰ ਕਰਾਸਿੰਗ ਕੀਤਾ ਕਾਨੂੰਨ ਟੱਪੇ ਕੋਈ ਕੁਝ ਨਹੀਂ ਕੀਤਾ ਬਿਲਕੁਲ ਲੀਗਲ ਉਸੇ ਖੜੇ ਤੇ ਸਾਨੂੰ ਆ ਕੇ ਲੈ ਕੇ ਗਏ ਖੁਦ ਪੁਲਿਸ ਆ ਲੈ ਆਏ ਸਾਡੇ ਕੋਲੇ ਤੁਹਾਡੇ ਕੋਲ ਫਿਰ ਵੀ ਲੀਗਲ ਵੀਜ਼ਾ ਹੈਗਾ ਹਾਂਜੀ ਮੇਰੇ ਕੋਲ 2 ਸਾਲ ਦਾ ਹੁਣ ਵੀ ਲੀਗਲ ਵੀਜ਼ਾ ਤੇ ਸਾਨੂੰ ਇਮੀਗ੍ਰੇਸ਼ਨ ਕਹ ਰਿਹਾ ਤੁਸੀਂ ਕਿਤੇ ਵੀ ਨਹੀਂ ਆ ਸਕਦੇ 5 ਸਾਲ ਇਹ ਤਾਂ ਕੋਈ ਰਾਈਟ ਨਹੀਂ ਹੋਇਆ ਸੀ ਕਿਤੇ ਵੀ ਨਹੀਂ ਜਾ ਸਕਦੇ 5 ਸਾਲ ਕਹਿੰਦੇ ਤੁਸੀਂ ਛੱਡ ਨਹੀਂ ਸਕਦੇ ਅਸਟਾਣ ਜੋਸੜਨਾ ਤੱਕ ਸਾਡੇ ਵੱਲ ਦੇਖਿਆ ਜਾਵੇ ਸਾਡੇ ਵੱਲੇ ਕੰਮ ਪੂਰਾ ਕੀਤਾ ਜਾਵੇ ਜੋ ਹੋਇਆ ਸਭ ਕਲੀਅਰ ਹੋਵੇ ਹੋਇਆ ਹੋਏ ਸੇ ਕੀ ਇਸ ਸਿਰ ਬੱਚੀ ਨੂੰ ਹਾਸਲ ਦਤਾ ਹੈ ਕੀ ਲੱਗਦਾ ਕਿ ਇਹਦੇ ਵਿੱਚ ਹੁਣ ਅੱਗੇ ਉਹ ਪੰਜਾਬ ਸਰਕਾਰ ਕੁਝ ਕਰ ਸਕਦੀ ਹੈ ਇਹ ਪਰਿਵਾਰ ਦੇ ਨਾਲ ਸਾਡੇ ਬੜੇ ਪੁਰਾਣੇ ਪਰਿਵਾਰਕ ਰਿਸ਼ਤੇ ਹਨ ਜਿੱਥੇ ਇੱਕ ਫਾਦਰ ਨੇ ਆਪਣੀਆਂ ਚਾਰਾਂ ਧੀਆਂ ਨੇ ਬੈਟਰ ਫਿਊਚਰ ਨੂੰ ਦੇਖ ਕੇ ਆਪਣੀ ਬੱਚੀ ਨੂੰ ਜਿੰਵੇਂ ਕਿਵੇਂ ਆਪਣੀ ਜਿਹੜੀ ਜ਼ਿੰਦਗੀ ਦੀ ਕਮਾਈ ਸੀ ਉਹ ਲਗਾ ਕੇ ਵਿਦੇਸ਼ ਭੇਜਿਆ ਮੈਂ ਤਾਂ ਹੈਰਾਨ ਹਾਂ ਇਸ ਗੱਲ ਤੇ ਕਿ ਬੱਚੀ ਯੂਕੇ ਪੜ੍ਹਨ ਗਈ ਸੀ ਉਹਦੇ ਕੋਲ ਅਜੇ 2 ਸਾਲ ਦਾ ਵੀਜ਼ਾ ਹੈਗਾ ਯੂਕੇ ਤੋਂ ਅਮਰੀਕਾ ਦੇ ਵਿੱਚ ਇੱਕ ਪ੍ਰਵੀਜ਼ਨ ਆ ਬੱਚਿਓ ਤੇਜਵਾਨ ਜਿਹੜੀ ਉੱਥੇ ਕੋਈ ਜਗ੍ਹਾ ਉੱਥੇ ਜਾ ਸਕਦੇ ਆ ਬਾਰਡਰ ਤੇ ਘੁੰਮ ਸਕਦੇ ਆ ਬਾਰਡਰ ਤੇ ਘੁੰਮ ਸਕਦੇ ਆ ਸਾਡੀ ਧੀ ਘੁੰਮਣ ਗਈ ਸੀ ਉੱਥੇ ਘੁੰਮਦੇ ਘੁੰਮਦੇ ਨੂੰ ਆਪ ਹੀ ਲੈ ਗਏ ਤੇ ਸਾਰਾ ਕੁਝ ਹੋ ਗਿਆ ਇਹ ਜਿਹੜਾ ਸਰਕਾਰਾਂ ਤੋਂ ਆਸਤੀ ਰੱਖੀ ਜਾਂਦੀ ਉਹ ਵੀ ਇੱਕ ਅਮਰੀਕਾ ਵਰਗੇ ਕੰਟਰੀ ਤੋਂ ਜਿਹੜਾ ਦੁਨੀਆ 'ਚ ਵਰਲਡ ਵਾਈਡ ਮਸ਼ਹੂਰ ਆ ਅੱਜ ਸਾਨੂੰ ਜ਼ਰੂਰ ਇਹ ਲੱਗ ਰਿਹਾ ਪਰ ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਆ ਕਿ ਸਾਡੀ ਧੀ ਸਾਡੇ ਘਰੇ ਸਹੀ ਸਲਾਮਤ ਆ ਆਪਦੇ ਪਰਿਵਾਰ 'ਚ ਬੈਠੀ ਆ ਜ਼ਿੰਦਗੀ 'ਚ ਜਿਹੜੀ ਇਹ ਜਮਾ ਪੂੰਜੀ ਖਤਮ ਹੋਈ ਆ ਉਹ ਤਾਂ ਫੇਰ ਭਰ ਜਾਂਦੀ ਆ ਪਰ ਬੱਚਿਆਂ ਵਰਗੀ ਦੇਣ ਜਿਹੜੀ ਬੱਚੇ ਦੀ ਦੇਣ ਆ ਉਹ ਨਹੀਂ ਕਿਤੇ ਭਰਦੀ ਹੁਣ ਮੈਂ ਜ਼ਰੂਰ ਇਸ ਗੱਲ ਦੀ ਸੀਐਮ ਸਾਹਿਬ ਨਾਲ ਗੱਲ ਕਰੂੰਗੀ ਜਿੰਨਾ ਵੱਧ ਤੋਂ ਵੱਧ ਜੋ ਹੋ ਸਕਿਆ ਮੇਰੇ ਵੱਲੋਂ ਸਾਡੀ ਪਾਰਟੀ ਵੱਲੋਂ ਸਰਕਾਰ ਵੱਲੋਂ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆਂ ਅਜੇ ਤਾਂ ਆਪਣੇ ਬੱਚੇ ਦੇ ਫਿਊਚਰ ਵਾਂਗ ਪਿੱਛੇ ਭੇਜਿਆ ਸੀਗਾ ਬੱਚੇ ਦਾ ਤੱਕਾ ਹੋ ਗਿਆ ਜੀ ਉਹ ਦੇਖਣਾ ਚਾਹੀਦਾ ਹੁਣ ਤੁਹਾਨੂੰ ਸਰਕਾਰਾਂ ਨੂੰ ਕਿ ਕਿਸ ਤਰ੍ਹਾਂ ਮਤਲਬ ਵੀ ਤੁਹਾਡੇ ਕਿੰਨੇ ਬੱਚੇ ਆ ਤੇ ਚਾਰ ਕੁੜੀਆਂ ਮੇਰੀ ਜੀ ਇਹ ਵੱਡੀ ਕੁੜੀਆਂ ਸਭ ਤੋਂ ਜੀ ਠੀਕ ਹੈ ਜੀ ਕੀ ਕਹੋਗੇ ਕਿ ਸਤ ਨੂੰ ਤੁਸ ਪਾਉਣਾ ਆਪਣੇ ਬੱਚੇ ਨੂੰ ਬਾਹਰ ਭੇਜਿਆ ਸੀ ਲੋਨ ਲੈ ਕੇ ਭੇਜਿਆ ਸੀ ਬੱਚੇ ਨੂੰ ਬਾਹਰ ਜੀ ਤੇ ਬਸ ਆ ਹੋ ਗਿਆ ਜਿਹੜਾ ਤੁਹਾਨੂੰ ਪਤਾ ਹੀ ਇਸ ਬਾਰੇ ਬੱਚਾ ਸੈੱਟ ਕਰਨ ਵਿੱਚੇ ਬੱਚੇ ਨੂੰ ਭੇਜਿਆ ਸੀਗਾ ਜੀ ਵੀ ਬੱਚਾ ਸੈੱਟ ਹੋ ਜਗਾ ਬੱਚੇ ਦੂਜੇ ਵੀ ਸੈੱਟ ਹੋ ਜਾਣਗੇ ਪਰ ਹੁਣੇ ਵਾਪਸ ਆ ਗਈ ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ